ਕਿਆ ਹਾਲ ਆ ਭਰਾਵੋ? ਅੱਜ ਦੀ ਵੀਡੀਓ ਵੀਰੇ ਮੇਰੇ ਟਰੱਕ ਵਾਲੇ ਵੀਰਾਂ ਵਾਸਤੇ, ਜਿਹੜੇ ਟਰਾਂਸਪੋਰਟ ਨਾਲ ਜੁੜੇ ਹੋਏ ਬੰਦੇ ਆ, ਉਹਨਾਂ ਨਾਲ ਵੀਡੀਓ ਪਾਣੀ ਆਪਾਂ ਨੇ ਉਹਨਾਂ ਦੇ ਬਾਰੇ। ਅੱਜ ਇੱਕ ਸਵਾਰੀ ਮੇਰੇ ਨਾਲ ਨਾ ਮੁੰਡਾ ਬਹਿ ਕੇ ਜਾ ਰਿਹਾ ਸੀਗਾ, ਉਹ ਗੱਲਾਂ ਚੱਲ ਪਈਆਂ, ਕਹਿੰਦਾ ਯਾਰ ਟਰੱਕ ਲਾਈਨ ਤਾਂ ਖਤਮ ਹੋ ਗਈ, ਟਰੱਕ ਲਾਈਨ ਤਾਂ, ਟਰਾਂਸਪੋਰਟਾਂ ਦਾ ਕੰਮ ਰਿਹਾ ਹੀ ਨਹੀਂ ਹੁਣ, ਕੰਮ ਖਤਮ ਹੋ ਗਿਆ। ਮੈਂ ਕਿਹਾ ਵੀਰ ਇੱਕ ਗੱਲ ਦੱਸ, ਮੈਂ ਕਿਹਾ ਕੰਮ ਖਤਮ ਕਿਹਨੇ ਕੀਤਾ ਵੀ ਕੰਮ ਖਤਮ? ਕਹਿੰਦਾ ਯਾਰ ਕੀਤਾ ਤਾਂ ਆਪਣੇ ਲੋਕਾਂ ਨੇ ਹੀ ਹੈ। ਮੈਂ ਕਿਹਾ ਫੇਰ ਆਪਾਂ ਤਾਨਾ ਦੇ ਕਿਹਨੂੰ ਰਹੇ ਆ? ਮੈਂ ਕਿਹਾ ਮੈਂ ਤੈਨੂੰ ਆਪਣੀ ਹੱਡ ਬੀਤੀ ਸੁਣਾਨਾ, ਸੁਣੀਂ ਮੈਂ ਕਿਹਾ ਧਿਆਨ ਨਾਲ। ਮੈਂ ਕਿਹਾ ਅਸੀਂ ਲੁਧਿਆਣੇ ਖੜ੍ਹੇ ਸੀਗੇ ਇੱਕ ਵਾਰ, ਮੈਂ ਤੇ ਮੈਂ ਕਿਹਾ ਮੈਂ ਗੱਡੀ ਨਵੀਂ ਨਵੀਂ ਸਿੱਖਿਆ ਸੀ, ਮੇਰੇ ਨਾਲ ਮਾਲਕ ਚੱਲਦਾ ਸੀ ਮੇਰੇ ਨਾਲ, ਮੈਂ ਡਰਾਈਵਰੀ ਕਰਦਾ ਸੀ ਗੱਡੀ ਤੇ ਮਾਲਕ ਮੇਰੇ ਨਾਲ ਜਾਂਦਾ ਸੀ। ਅਸੀਂ ਕਿਆ ਕਰਿਆ ਵੀ ਲੁਧਿਆਣੇ ਟਰਾਂਸਪੋਰਟ ਨਗਰ ਜਾ ਕੇ ਨਾ ਸਾਰੀਆਂ ਟਰਾਂਸਪੋਰਟਾਂ 'ਤੇ ਗੱਡੀ ਦਾ ਨੰਬਰ ਲਿਖਾ ਤਾ, ਗੱਡੀ ਇੱਕੋ, ਨੰਬਰ ਸਾਰਿਆਂ ਦੇ ਲਿਖਾ ਤਾ। ਚਲੋ ਜੀ, ਜਦ ਬੋਲੀ ਹੁੰਦੀ ਸਾਈਕਲ ਸਮਾਨ ਦੀ ਹੈ ਨਾ, ਪੂਨੇ ਦਾ ਸਾਈਕਲ ਸਮਾਨ ਸੀਗਾ, 12 ਟਾਇਰੀ ਗੱਡੀ ਸੀ, 24 ਫੁੱਟੀ ਤੇ 26 ਫੁੱਟੀ। ਤੇ ਜੀ ਮਾਲਕ ਮੈਨੂੰ ਕਹਿੰਦਾ ਤੂੰ ਐਂ ਕਰ, ਦੂਜੀ ਟਰਾਂਸਪੋਰਟ 'ਤੇ ਬਹਿ ਜਾ, ਮੈਂ ਇੱਧਰ ਬਹਿ ਜਾਣਾ ਟਰਾਂਸਪੋਰਟ 'ਤੇ, ਤੇ ਬੋਲੀ 'ਤੇ ਫੋਨ ਮੈਨੂੰ ਕੰਨ ਔਨ ਕਰ ਲਈਂ, ਜਦ ਬੋਲੀ ਹੋਏਗੀ ਵੀ ਫੋਨ ਚੱਲਣੇ ਦੇਈਂ। ਮੈਂ ਕਿਹਾ ਠੀਕ ਆ ਬਾਈ। ਚੱਲ ਵੀ ਗੱਡੀ ਜਾਣ ਵਾਲੀ ਉਸ ਟਾਈਮ ਇੱਕੋ ਹੀ ਸਾਡੀ ਮੇਰੇ ਵਾਲੀ ਏ, ਜਿਹੜੀ ਮੇਰੀ ਸੀਗੀ। ਇੱਧਰ ਮੇਰਾ ਮਾਲਕ ਬਹਿ ਗਿਆ, ਦੂਜੀ ਟਰਾਂਸਪੋਰਟ 'ਤੇ ਮੈਂ ਬਹਿ ਗਿਆ। ਚਲੋ ਜੀ, ਜਦ ਬੋਲੀ ਸ਼ੁਰੂ ਹੋਈ 4 ਕੁ ਵਜੇ, ਪੂਨੇ ਦਾ ਉਹਨਾਂ ਨੇ ਰੇਟ ਦਿੱਤਾ 70,000 ਰੁਪਏ ਸਾਈਕਲ ਸਮਾਨ ਦਾ। 70,000 ਤੋਂ ਬੋਲੀ ਸ਼ੁਰੂ ਹੋਈ, ਡਾਊਨ ਡਾਊਨ ਜਿਵੇਂ ਜਾਣ ਲੱਗੀ। ਦੋ ਤਿੰਨ ਬੰਦੇ ਉੱਧਰ ਬੈਠੇ ਸੀ ਬੋਲੀ ਦੇਣ ਵਾਲੇ, ਦੋ ਤਿੰਨ ਬੰਦੇ ਜਿੱਥੇ ਮੇਰਾ ਮਾਲਕ ਬੈਠਾ ਸੀ ਉੱਥੇ ਬੈਠੇ ਸੀਗੇ। ਮੈਂ ਫੋਨ ਕੰਨ ਨੂੰ ਕਰਕੇ ਔਨ ਕਰ ਲਿਆ। ਮੇਰੇ ਮਾਲਕ ਨੇ ਬੋਲੀ ਦੇਈ 68,000 ਦੀ। ਚੱਲ ਜੀ, ਇੱਧਰ ਵਾਲਾ ਟਰਾਂਸਪੋਰਟ ਮੈਨੂੰ ਕਹਿਣ ਲੱਗਾ ਵੀ 68,000 ਦੀ ਬੋਲੀ ਆ ਗਈ ਆ, ਵੀ ਅੱਗੇ ਬੋਲੋ। ਉਹ ਕਾਨਫਰੰਸ ਚੱਲਦੀ ਬੋਲੀ ਤੇ। ਮੈਂ ਕਿਹਾ ਜੀ 67,000, ਮੈਂ 67,000 ਕਹਿ ਤਾ। ਚਲੋ ਜੀ, ਕਰਦੇ ਕਰਾਂਦੇ ਮਾਲਕ ਮੇਰੇ ਨੇ 65,000 ਕਹਿ ਤਾ। ਗੱਡੀ ਉਹੀ ਸਾਡੇ ਵਾਲੀ ਜਾਣ ਵਾਲੀ। ਮੈਂ 65,000, ਮੈਂ ਫਿਰ 65, ਮੈਂ ਕਿਹਾ ਜੀ, ਮੈਂ ਫੋਨ ਚੱਲ ਰਿਹਾ ਸੀ, ਮੈਂ ਭਾਜੀ 65,000 ਦੀ ਬੋਲੀ ਆ ਗਈ। ਕਹਿੰਦਾ ਕੋਈ ਨਹੀਂ 64 ਕਰ ਦੇ। ਮੈਂ 64 ਕਰਤਾ। ਚੱਲ ਜੀ, ਕਰਦੇ ਕਰਾਂਦੇ ਫਿਰ ਟਰਾਂਸਪੋਰਟਰ ਕਹਿੰਦਾ ਵੀ 62 ਦੀ ਬੋਲੀ ਆ ਗਈ। ਮੈਂ ਮਾਲਕ ਨੂੰ ਫੋਨ ਲਾਇਆ, ਮੈਂ ਕਿਹਾ ਜੀ 62 ਆ ਗਿਆ। ਕਹਿੰਦਾ ਹਾਂ ਇੱਥੇ ਵੀ ਕਹਿੰਦਾ 62 ਦੀ ਬੋਲੀ ਚੱਲ ਰਹੀ ਆ, ਕਹਿੰਦਾ 62 ਦੀ ਤਾਂ ਮੈਂ ਦੇਤੀ। ਕਹਿੰਦਾ ਮੈਂ ਕਿਹਾ ਫੇਰ, ਕਹਿੰਦਾ, ਮੈਂ ਕਿਹਾ ਮੇਰਾ ਟਰਾਂਸਪੋਰਟ 62 ਕਹਿ ਰਿਹਾ। ਕਹਿੰਦਾ ਤੂੰ 60 ਕਹਿ ਦੇ। ਮੈਂ 60 ਕਹਿ ਤਾ। ਕਰਦੇ ਕਰਾਂਦੇ ਵੀਰੇ ਗੱਡੀ ਗਈ 55,000 ਚ ਪੂਨੇ ਸਾਡੇ ਵਾਲੀ ਏ। ਤੇ ਬੋਲੀ ਬਾਅਦ 'ਚ ਸਾਨੂੰ ਪਤਾ ਲੱਗਿਆ ਬੋਲੀ ਦੇ ਕੌਣ ਰਿਹਾ ਸੀ। ਇੱਧਰ ਇਸ ਟਰਾਂਸਪੋਰਟ 'ਤੇ ਬੈਠਾ ਮੈਂ ਦੇ ਰਿਹਾ ਸੀ, ਦੂਜੀ ਟਰਾਂਸਪੋਰਟ 'ਤੇ ਬੈਠਾ ਮਾਲਕ ਬੋਲੀ ਦੇਈ ਜਾ ਰਿਹਾ ਸੀਗਾ, ਨਾਲ ਨਾਲ ਟਰਾਂਸਪੋਰਟਾਂ ਸੀਗੀਆਂ, ਕਾਨਫਰੰਸ ਚੱਲਦੀ ਸੀ। ਕਰਦੇ ਕਰਾਂਦੇ ਵੀ ਆਪਣੀ ਗੱਡੀ ਦਾ ਹੀ ਰੇਟ ਤੋੜੀ ਗਏ ਅਸੀਂ ਬੈਠੇ। ਫੇਰ ਬਈ ਇਹੀ ਗੱਲ ਸਾਨੂੰ ਪਤਾ ਲੱਗੀ, ਮੱਥੇ 'ਤੇ ਹੱਥ ਮਾਰਿਆ, ਮੈਂ ਕਿਹਾ ਦੱਸ ਯਾਰ, ਮੈਂ ਉਸਤਾਦ ਯਾਰ ਮਾਲਕ ਨੂੰ ਕਿਹਾ, ਮੈਂ ਕਿਹਾ ਬਾਈ ਇਹ ਦੱਸ, ਆਪਾਂ ਆਪਣੀ ਗੱਡੀ ਦਾ ਹੀ ਰੇਟ ਤੋੜੀ ਗਏ। ਤੇ ਉਸ ਤੋਂ ਫਿਰ ਸਾਨੂੰ ਨਾ ਸਿੱਖਿਆ ਕਿਆ ਮਿਲੀ ਯਾਰ, ਹੈ ਨਾ, ਵੀ ਟਰਾਂਸਪੋਰਟਾਂ 'ਚ ਜਾਈਏ ਨਾ, ਖਸਮ ਇੱਕ ਰੱਖੀਏ। ਜਦ ਜਗ੍ਹਾ ਜਗ੍ਹਾ ਆਪਾਂ ਟਰਾਂਸਪੋਰਟਾਂ 'ਤੇ ਆਪਣੀ ਗੱਡੀ ਦਾ ਨੰਬਰ ਲਿਖਾ ਦਿੰਦੇ ਹਾਂ, ਇੱਕੋ ਗੱਡੀ ਦਾ ਨੰਬਰ ਚਾਰ ਦੁਕਾਨਾਂ ਦੁਕਾਨਾਂ 'ਤੇ ਟਰਾਂਸਪੋਰਟਾਂ ਦਾ ਲਿਖਾ ਦਿੰਦੇ ਹਾਂ, ਮੁੜ ਕੇ ਨੁਕਸਾਨ ਕਿਹਦਾ ਹੁੰਦਾ? ਗੱਡੀ ਵਾਲੇ ਦਾ ਹੀ। ਟਰਾਂਸਪੋਰਟ ਨੂੰ ਤਾਂ ਆਪਣੀ ਕਮਿਸ਼ਨ ਮਿਲ ਜਾਣੀ ਆ, ਤੇ ਨੁਕਸਾਨ ਉਸੇ ਗੱਡੀ ਦਾ ਹੁੰਦਾ। ਗੱਡੀ ਇੱਕ ਹੁੰਦੀ, ਚਾਰ ਜਗ੍ਹਾ ਆਪਾਂ ਨੰਬਰ ਲਿਖਾ ਦਿੰਦੇ ਹਾਂ ਗੱਡੀ ਦਾ, ਮੁੜ ਕੇ ਮਾਲ ਇੱਕੋ ਬੋਲਦਾ, ਉਹ ਸਾਰੇ ਪਾਸੇ ਘੁੰਮਦਾ, ਆਪਣੀ ਗੱਡੀ ਦਾ ਰੇਟ ਆਪੇ ਤੋੜੀ ਜਾਂਦੇ ਹਾਂ।
ਫਿਰ ਉਹ ਬਾਈ ਵੀ ਨਾਲ ਵਾਲਾ ਮੇਰਾ ਕਹਿਣ ਲੱਗਾ, ਕਹਿੰਦਾ ਹਾਂ ਯਾਰ, ਕਹਿੰਦਾ ਹੁੰਦਾ ਤਾਂ ਇਸ ਤਰ੍ਹਾਂ ਹੀ ਆ, ਕਹਿੰਦਾ ਗੱਲ ਤੇਰੀ ਬਈ ਬਿਲਕੁਲ ਲੱਖ ਰੁਪਏ ਦੀ ਗੱਲ ਆ। ਮੈਂ ਵੀਰੇ ਯਾਰ ਆਪਾਂ ਲੋਕਾਂ ਨੇ ਹੀ ਕੰਮ ਖਰਾਬ ਕੀਤਾ ਹੋਇਆ, ਵੀ ਖਸਮ ਇੱਕੇ ਰੱਖਣਾ ਚਾਹੀਦਾ, ਦੋ ਬੇੜੀਆਂ ਵਾਲਾ ਨਾ ਡੁੱਬਦੇ ਹਮੇਸ਼ਾ। ਚੱਲ ਵੀਰੇ, ਟਰੱਕ ਵਾਲੇ ਵੀਰਾਂ ਨੂੰ ਕਰ ਦਿਓ ਸੈਂਡ।